ਵਿਧਾਨ ਸਭਾ ਚੋਣਾਂ ਦੀ ਰੰਜਿਸ਼ ਉਸ ਸਮੇਂ ਭਿਆਨਕ ਰੂਪ ਧਾਰਨ ਕਰ ਗਈ, ਜਦੋਂ ਹਲਕਾ ਮਜੀਠਾ ਦੇ ਪਿੰਡ ਮੀਆਂ ਪੰਧੇਰ ਵਿੱਚ ਹੋਈ ਖੂਨੀ ਝੜਪ ਕਾਰਨ ਅੱਧਾ ਦਰਜਨ ਦੇ ਕਰੀਬ ਲੋਕਾਂ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਇਕੱਤਰ ਕੀਤੀ ਗਈ ਜਾਣਕਾਰੀ ਅਨੁਸਾਰ ਦੋਹਾਂ ਧੜਿਆਂ ਵਿੱਚ ਜੰਮ ਕੇ ਇੱਟਾਂ ਰੋੜੇ ਚੱਲੇ ਹਨ। ਇਸ ਖੂਨੀ ਝੜਪ ਵਿੱਚ ਨਿਰਮਲ ਸਿੰਘ ਪੁੱਤਰ ਤਾਰਾ ਸਿੰਘ ਦੀਆਂ ਲੱਤਾਂ ਟੁੱਟ ਗਈਆਂ ਹਨ ਤੇ ਕਈ ਹੋਰ ਵਿਅਕਤੀ ਜ਼ਖਮੀ ਵੀ ਹੋ ਗਏ ਹਨ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਆਰੋਪ ਹਨ ਕਿ ਅਕਾਲੀ ਸਰਪੰਚ ਨੇ ਕਾਂਗਰਸ ਨੂੰ ਵੋਟ ਪਾਉਣ ਦੀ ਰੰਜਿਸ਼ ਤਹਿਤ ਇਹ ਹਮਲਾ ਕੀਤਾ ਹੈ। ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਡਾਕਟਰੀ ਰਿਪੋਰਟਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹਦਾ ਜੀ ਅਸਲ ਝਗੜਾ, ਇਹਦਾ ਕਾਰਨ ਹੈ ਕਿ ਸਾਡੇ ਪਿੰਡ ਨਸ਼ਾ ਬਹੁਤ ਵਿਕਦਾ। ਉਹ ਨਹੀਂ ਚਾਹੁੰਦੇ ਕਿ ਅਗਾੜੀ ਕੋਈ ਅੜੇ ਤੇ ਬਾਕੀ ਅਸੀਂ ਬੜਾ ਦੁਖੀ ਪਿੰਡ ਸਾਰਾ, ਜਿਹੜਾ ਇੱਕ ਗੈਂਗ ਬਣਿਆ। ਉਹਨਾਂ ਨੇ ਸਾਡੇ ਪਿੰਡ ਗੱਡੀਆਂ ਨਕੋਲ ਦੀਆਂ, ਸਮੈਕ ਜਦੋਂ ਮਰਜ਼ੀ ਜਿੰਨੀ ਮਰਜ਼ੀ ਕੋਈ ਲੈ ਜੇ। ਅਸੀਂ ਨਹੀਂ ਚਾਹੁੰਦੇ ਵੀ ਇਹ ਕੰਮ ਹੋਵੇ। ਅਸੀਂ ਇਹ ਕਾਂਗਰਸ ਦੇ ਵਿੱਚ ਅਗਾੜੀ ਸੋਚਿਆ ਵੀ ਸਾਨੂੰ ਕੋਈ ਇਨਸਾਫ ਮਿਲੂਗਾ। ਅਸੀਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਆਪਣਾ ਵੀ ਕਾਂਗਰਸ ਪਾਰਟੀ ਨੂੰ ਵੋਟਾਂ ਵੱਧ ਪੈਣ ਤੇ ਅਗਾਂਹ ਇਹ ਗਲੋਂ ਲੱਥ ਜਾਣ, ਸ਼ਾਇਦ ਪਿੰਡ ਦੇ ਵਿੱਚ ਕੋਈ ਸੁੱਖ ਹੋ ਜਾਵੇ। ਇਹੋ ਹੀ ਕਾਰਨ ਸਭ ਤੋਂ ਵੱਡਾ ਰਿਹਾ।
ਐਕਚੁਅਲੀ ਬ੍ਰਦਰ, ਕੱਲ੍ਹ ਵੀ ਸਾਰਾ ਦਿਨ ਇਹਨਾਂ ਦੀ ਆਪਸੀ ਚੱਲਦੀ ਰਹੀ ਹੈ ਵੀ ਬੂਥ ਦੇ ਨੇੜੇ ਲਾ ਲਿਆ ਜੀ, ਦੂਰ ਲਾ ਲਿਆ ਜੀ। ਕੱਲ੍ਹ ਸਾਰਾ ਦਿਨ ਮੈਨੂੰ ਇੱਥੇ ਰਹਿਣਾ ਪਿਆ ਕੱਲ੍ਹ ਵੀ। ਤਾਂ ਰਾਤ ਵੀ ਇਹਨਾਂ ਮੈਂ ਦੋ ਵਜੇ ਦੋਵਾਂ ਪਾਰਟੀਆਂ ਨੂੰ ਘਰਾਂ 'ਚ ਸਵਾ ਕੇ ਗਿਆ, ਦੋ ਢਾਈ ਵਜੇ ਵਾਪਸ ਗਿਆ। ਸਵੇਰੇ ਸੱਤ ਵਜੇ ਫੋਨ ਆ ਗਿਆ, ਫਿਰ ਫਿਰ ਦੁਬਾਰਾ ਇਹ ਲੜ ਪਏ ਜੀ। ਫਿਰ ਆਣ ਕੇ ਮੌਕੇ 'ਤੇ ਵੇਖਿਆ, ਦੋਵਾਂ ਪਾਰਟੀ ਕਾਫੀ ਇੱਟਾਂ ਰੋੜੇ ਚਲਾ ਰਹੇ ਸੀ। ਉਹਨਾਂ 'ਚ ਇੱਕ ਮੰਗਾ ਆਦਮੀ ਆ, ਉਹਦੀ ਲੱਤ ਫ੍ਰੈਕਚਰ ਹੋ ਗਈ ਹੈ, ਉਹਨੂੰ ਐਂਬੂਲੈਂਸ ਤੇ ਭੇਜਤਾ ਹਸਪੀਟਲ। ਦੂਜੇ ਬੰਨੇ ਮੁੰਡਾ ਰਾਜਾ, ਉਹਦੇ ਸਿਰ 'ਚ ਕਾਫੀ ਸੱਟ ਲੱਗੀ ਆ। ਦੋਵੇਂ ਪਾਰਟੀਆਂ ਐਡਮਿਟ ਨੇ। ਜੋ ਹੁਣ ਮੈਡੀਕਲ ਲੀਗਲ ਤੇ ਪ੍ਰੋਸੈਸ ਹੋਏਗਾ, ਕਾਰਵਾਈ ਕੀਤੀ ਜਾਵੇਗੀ।
ਤੇ ਕੀ ਕਾਰਵਾਈ ਇਸ ਵੇਲੇ ਤੱਕ ਕੀਤੀ ਗਈ ਤੁਹਾਡੇ ਵੱਲੋਂ?
ਫਿਲਹਾਲ ਇਹ ਦੋਵੇਂ ਪਾਰਟੀ ਐਡਮਿਟ ਕਰਵਾਈਆਂ, ਆਪ ਜਾ ਕੇ ਨਾਲ ਮੇਰੇ ਐਸਆਈ ਚੌਂਕੀ ਇੰਚਾਰਜ ਆ, ਉਹ ਗਏ ਨੇ ਜਤਿੰਦਰ ਜੀ। ਉਹ ਮੈਡੀਕਲ ਆਉਣ ਤੋਂ ਬਾਅਦ ਹੀ ਕਾਰਵਾਈ ਇਹਨਾਂ ਦੀ ਅਮਲ ਵਿੱਚ ਲਿਆਂਦੀ ਜਾਵੇਗੀ।
ਅੰਮ੍ਰਿਤਸਰ ਤੋਂ ਧਰਮਵੀਰ ਗਿੱਲ, Khabar Har Pal India ਲਈ।